ਬੋਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਅੱਜ ਆਪਣੇ ਇੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ। ਇਹਨਾਂ ਨੂੰ ਅਸੀਂ ਤਾਂ ਅੱਲਾਂ ਬੋਲਦੇ ਹਾਂ। ਦੇਖੋ, ਜੁਝਾਰ ਦੀ ਬਾਂਹ ਜਿੱਡੀ ਆ। ਜੁਝਾਰ, ਦੇਖੀ ਮੈਚ ਕਰਕੇ ਤੇਰੀ ਬਾਂਹ ਤੋਂ ਬਾਂਹ ਤੋਂ ਥੋੜ੍ਹੀ ਛੋਟੀ ਆ। ਜੁਝਾਰ ਦੀ ਬਾਂਹ ਜਿੱਡੀ ਅੱਲ ਲੱਗੇ ਆਈ ਆ ਜੀ ਅੱਲਾ। ਤੇ ਆਹ ਵਾਲੀ ਜਿਹੜੀ ਜੁਝਾਰ ਦਿਖਾਉਂਦਾ, ਜੁਝਾਰ ਕੱਕੜੀ ਦਿਖਾਇਓ। ਇਹ ਕੱਕੜੀ ਆ ਜੀ ਤੇ ਮਿਰ ਵਿੱਚ ਮਿਰਚਾਂ ਵੀ ਨੇ। ਆਹ ਦੇਖੋ, ਇੰਨੀ ਸਬਜ਼ੀ ਆਪਣੇ ਅੱਜ ਲੱਗੇ ਆ ਜੀ। ਦੇਖੋ, ਮਿਰਚਾਂ, ਕੱਕੜੀਆਂ ਤੇ ਅੱਲਾਂ ਅੱਜ ਆਪਾਂ ਤੋੜ ਲਿਆ ਏ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਨੂੰ ਤਾਂ ਆਪਾਂ ਕੱਕੜੀਆਂ ਨੂੰ ਤਾਂ ਸਲਾਦ ਨਾਲ ਖਾ ਸਕਦੇ ਹਾਂ, ਰੋਟੀ ਦੇ ਨਾਲ ਖਾ ਲਓ, ਉੱਦਾਂ ਵੀ ਖਾ ਲੈਂਦੇ ਹਾਂ ਅਸੀਂ ਤਾਂ। ਜੁਝਾਰ ਵੀ ਖਾ ਲੈਂਦਾ, ਮੈਂ ਵੀ ਖਾ ਲੈਂਦੀ ਹੁੰਦੀ ਹਾਂ। ਤੇ ਇਹ ਟਮਾਟਰ, ਉਹ ਹਾਂ ਸੱਚ, ਅਸੀਂ ਤੁਹਾਨੂੰ ਹਰੇ ਟਮਾਟਰ ਵੀ ਦਿਖਾਉਣੇ ਭੁੱਲ ਗਏ ਸੀ। ਬਾਕੀ ਸਭ ਲੋਕਾਂ ਦੇ ਤਾਂ ਰੈੱਡ ਹੁੰਦੇ ਆ, ਸਾਡੇ ਤਾਂ ਗਰੀਨ ਹੀ ਆ। ਇਹਨੂੰ ਅਸ ਇਹ ਪਤਾ ਨਹੀਂ ਕਿਉਂ ਪੱਕਦੇ ਨਹੀਂ ਗੇ, ਕੱਚੇ ਹੀ ਰਹਿੰਦੇ ਆ ਹਰੇ ਟਮਾਟਰ। ਇਹ ਕਾਫੀ ਦਿਨ ਦਾ ਇੰਨਾ ਕੁ ਲੱਗਿਆ ਹੋਇਆ ਸੀ, ਫਿਰ ਅੱਜ ਅਸੀਂ ਤੋੜ ਲਿਆ। ਸ਼ਾਇਦ ਦੋ ਆ ਵਿੱਚ ਤੇ ਤਿੰਨ, ਹਾਂ ਜੀ, ਯਾਰ ਕਹਿੰਦਾ ਤਿੰਨ ਨੇ।
ਤਿੰਨ ਨੇ।
ਹਰੀਆਂ ਮਿਰਚਾਂ ਤੋੜ ਲਿਆਂਦੀਆਂ ਅਸੀਂ ਤੇ ਅੱਜ ਆਪਾਂ ਬਣਾਵਾਂਗੇ ਜੀ ਸਬਜ਼ੀ। ਤੇ ਆਪਾਂ ਸਬਜ਼ੀ ਦੀ ਰੈਸਪੀ ਵੀ ਸ਼ੁਰੂ ਕਰ ਹੀ ਦੇਣੀ ਆ।
ਇਹ ਮੇਰੀ ਬਾਰੀ ਕੁੱਕੜੀ, ਮੇਰੀ ਬੈਰੀ ਕੁੱਕੜੀ, ਕੁੱਕੜੀ ਨੂੰ ਤੋਲਿਆ।
ਸਬਜ਼ੀ ਦੀ ਰੈਸਪੀ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ।
ਛਾਪਾ ਯਾਰ ਤੂੰ ਇਹਦਾ ਪਾਈਪ ਦਾ।
ਚਲੋ ਠੀਕ ਹੈ ਜੀ, ਓਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi family vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ। ਤੇ ਧੁੱਪੇ ਬੈਠੇ ਸੀ, ਮੇਰਾ ਮੂੰਹ ਮਾ ਲਾਲ ਹੋ ਗਿਆ। ਤੇ ਤੁਹਾਡਾ ਸਾਊ ਪਰਸਨ
ਆ ਤੇਲ ਕਿਵੇਂ ਤਾਂ ਥੱਪਤਾ ਇਹਨੂੰ।
ਤੇਲ ਤੁਹਾਡੇ ਮੁੰਡੇ ਦੇ ਸਿਰ ਨੂੰ ਲਾਇਆ,
ਆ ਫੋਨ ਨੂੰ ਕਾਹਤੇ ਲਾਤਾ?
ਫੋਨ ਨੂੰ ਵੀ ਲਾਤਾ ਤੇ ਸਕਰੀਨ ਨੂੰ ਵੀ ਲੱਗਿਆ ਹੋਇਆ ਸੀ। ਹੁਣ ਮੈਂ ਕੱਪੜਿਆਂ ਨਾਲ ਪੂੰਝਿਆ ਚੰਗੀ ਤਰ੍ਹਾਂ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ?
ਇਹ ਖਰਾਬ ਨਹੀਂ ਹੋ ਫੋਨ?
ਠੀਕ ਠਾਕ ਹੋ ਤੁਸੀਂ ਸਾਰੇ? ਵਧੀਆ? ਤੁਸੀਂ ਤਾਂ ਨਹੀਂ ਸਾਡੇ ਵਾਂਗੂ ਲੜਦੇ? ਆ ਬਾਹਲਾ ਸਾਊ ਪਰਸਨ ਹੁਣੇ ਹੁਣੇ ਮੇਰੇ ਤੇ ਐਡਾ ਬਲੇਮ ਲਾ ਕੇ ਹਟਿਆ। ਕਹਿੰਦਾ ਕਹਿੰਦਾ ਤੁਸੀਂ ਕਹਿੰਦਾ ਟੋਕਦੇ ਹੋ ਤੇ ਤਾਂ ਮੇਰੇ ਖੇਤ 'ਚ ਸਬਜ਼ੀ ਨਹੀਂ ਉੱਗਦੀ ਗੀ। ਜੇ ਮੈਂ ਇੰਨਾ ਹੀ ਉਹ ਮਾੜੀ ਆ, ਮੈਂ ਇਹਨਾਂ ਨੂੰ ਕਿਹਾ ਫਿਰ ਰਫਾ ਦਫਾ ਕਰੋ, ਕਹਿੰਦੇ ਕਰ ਵੀ ਨਹੀਂ ਸਕਦਾ। ਮੈਂ ਵੀਡੀਓ ਕਲਿੱਪ ਲਈ ਆ, ਅੱਗੇ ਸ਼ੇਅਰ ਕਰਦੀ ਆ ਤੁਹਾਡੇ ਨਾਲ। ਇੰਨੇ ਘੈਂਟ ਘੈਂਟ ਆਈਡੀਆ ਦਿੱਤੇ, ਮੈਂ ਕਿਹਾ ਤੁਸੀਂ ਵਿਆਹ ਨਾ ਕਰਾਉਂਦੇ। ਮੈਂ ਹੁਣ ਦੱਸ ਨਹੀਂ ਸਕਦੀ, ਇਹਨਾਂ ਨੇ ਮੈਨੂੰ ਇੰਨੇ ਘੈਂਟ ਘੈਂਟ ਆਈਡੀਏ ਦਿੱਤੇ ਨੇ। ਮੁੰਡਾ ਵੀ ਇਹਨਾਂ ਦੀ ਸਾਈਡ ਆ, ਮੇਰਾ ਤਾਂ ਕੋਈ ਨਹੀਂ ਇੱਥੇ।
ਕੋਈ ਨੀ, ਇਹਦਾ ਤਾਂ ਰੱਬ ਆ ਭੈਣੇ, ਤੂੰ ਆ ਜਾ।
ਭੈਣ ਕਿਹੜੀ ਆ ਇੱਥੇ ਮੇਰੀ? ਹਾਂ, ਮੇਰੀ ਜਸਵੀਰ ਕੌਰ ਭੈਣ ਹੈਗੀ ਆ।
ਜਸ
ਮੰਨੂ ਗਰੇਵਾਲ ਦੀਦੀ ਤਾਂ ਪਤਾ ਨਹੀਂ ਕਿੱਥੇ ਚਲੀ ਗਈ, ਪਤਾ ਨਹੀਂ ਪਤਾ ਨਹੀਂ ਵੀਡੀਓ ਦੇਖਣੋਂ ਹਟ ਗਏ।
ਭੁੱਲ ਗਈ।
ਹਰੇਕ ਬੰਦੇ ਦੀ ਆਪੋ ਆਪਣੀ ਚੁਆਇਸ ਆ।
ਭਾਈ ਮੈਂ ਤਾਂ, ਮੈਨੂੰ ਤਾਂ ਗਰਮੀ ਲੱਗਦੀ ਆ, ਜੇ ਮੈਂ ਕੋਟੀ ਸਵੈਟਰ ਪਾਉਂਦੀ ਆ ਤਾਂ ਮੈਨੂੰ ਭਾਰੇ ਲੱਗਦੇ ਨੇ, ਮੇਰਾ ਕੋਈ ਹਾਲ ਨਹੀਂ।
ਆ ਹੁਣ ਪਾ ਲਾ।
ਕਿਉਂ ਪਾ ਲਵਾਂ, ਕਾਹਤੇ ਪਾ ਲਵਾਂ?
ਉਦਾਂ ਤਾਂ ਠੰਡ ਲੱਗ ਗਈ ਸੀ।
ਗਰਮੀ ਲੱਗਦੀ ਆ ਮੈਨੂੰ।
ਗਰਮੀ ਅੱਜ ਹਵਾ।
ਤੇ ਮੈਂ ਧੋਣੇ ਆ ਕੱਪੜੇ, ਮੈਂ ਧੋਣਾ ਫਰਸ਼ ਤੇ ਮੈਂ ਨਹਾਉਣਾ। ਅੱਜ ਨਹਾਇਆ ਜਾਵੇ, ਅੱਜ ਸੰਗਰਾਂਦ ਆ ਕਿ ਮੱਸਿਆ ਕਿ ਅੱਜ ਪੂਰਨਮਾਸ਼ੀ ਆ।
ਹੁਣ ਅੱਜ ਸ਼ਾਮ
ਰੋਟੀ ਖਾ ਕੇ ਨੀਂਦ ਆਉਂਦੀ ਆ ਮੈਨੂੰ ਤਾਂ, ਬਾਹਲੀ ਆਉਂਦੀ ਆ। ਕੀ ਐਵੇਂ ਨੇਸਤੀ ਜਿਹੀ ਪਾਈ ਆ। ਜਦੋਂ ਖਿੜਿਆ ਹੋਊ ਮਾਲ ਫੇਰ ਗੱਲ ਕਰਦੇ ਆ।
ਮਾਲ ਖਾ ਲਓ।
ਆ ਮੈਂ ਇਹਨਾਂ ਨੂੰ ਕਿਹਾ ਵੀ ਆ ਦਾੜੀ ਦੂੜੀ ਜਿਹੀ ਸੈੱਟ ਕਰਾ ਲਓ, ਜਾਂ ਅੱਤਵਾਦੀ ਜਿਹੇ ਬਣੇ ਹੋ।
ਕਰਾ ਲਾਂਗੇ ਸੈੱਟ।
ਕੋਲੇ ਦੇਵਾਂਗੇ।
ਇਹ ਹੁਣ ਤੂੜੀ ਕੱਢੋ।
ਕੱਢਣੀ ਓ ਪੈਣੀ ਆ। ਲਓ ਜੀ, ਕਰ ਲਈ ਤਿਆਰੀ ਆਪਾਂ ਕੱਪੜੇ ਧੋਣ ਦੀ। ਇੱਧਰ ਪਾਣੀ ਗਰਮ ਰੱਖਿਆ ਹੋਇਆ, ਅੱਗ ਥੋੜੀ ਥੋੜੀ ਜਿਹੀ ਚੱਲਦੀ ਆ, ਪਾਣੀ ਗਰਮ ਹੋ ਜਾਵੇ। ਅੱਧੇ ਕਾਹ ਪਏ ਨੇ। ਹਾਏ ਹਾਏ, ਮਸ਼ੀਨ ਇਹਨਾਂ ਨੂੰ ਕਿਹਾ ਭਾਈ ਠੀਕ ਕਰਾਓ, ਕਾਹਨੂੰ ਮੇਰੇ ਲੇਖੇ ਲਏ ਨੇ ਤੁਸੀਂ ਹੈਂ। ਸਾਊ ਸਾਊ ਪਰਸਨ ਨੂੰ ਕਹੋ ਮੈਨੂੰ ਮਸ਼ੀਨ ਠੀਕ ਕਰਾ ਕੇ ਦੇਣ। ਸਰਦੀਆਂ ਦੇ ਵਿੱਚ ਇਹਦੀ ਲੋੜ ਹੁੰਦੀ ਹੈ ਮਸ਼ੀਨ ਦੀ, ਸਰਦੀਆਂ 'ਚ ਖਰਾਬ ਹੋ ਜਾਂਦੀ ਹੈ। ਹੂੰ ਹਾਏ ਹਾਏ, ਇੰਨਾ ਢੇਰ ਕੱਪੜਿਆਂ ਦਾ ਕੌਣ ਧੋਊਗਾ? ਹੂੰ ਬੋਲਦਾ ਹੀ ਨਹੀਂ ਸਾਊ ਪਰਸਨ।
ਹਾਂਜੀ, ਦੱਸੋ।
ਬੋਲ ਪਾਓ ਬਾਹਲੇ ਸਾਊ।
ਕੌਣ ਤਾਂ ਬੱਬੂ ਮਸ਼ੀਨ।
ਬੱਬੂ ਮਸ਼ੀਨ। ਸਰਫ ਡੋਲਤੀ ਡੋਲਤੀ ਡੋਲਤੀ, ਬਚ ਗਈ ਥੋੜੀ ਜਿਹੀ ਡੁੱਲੀ।
ਵੱਧ ਗਈ। ਚਲੋ, ਕੱਪੜੇ ਧੋਣੇ ਉੱਤੇ ਤਾਂ ਪਾਣੀ ਪਾ ਕੇ ਕੱਪੜੇ ਧੋ।
ਹਾਏ ਹਾਏ ਹਾਏ, ਥਾਂ ਥਾਂ ਤੇ ਕੱਪੜੇ ਪਏ ਨੇ, ਕਿੱਧਰ ਕਿੱਧਰ ਨੇ ਮੈਨੂੰ ਕੱਪੜੇ ਦੀਂਦੇ। ਆਹਾ
ਇਹਦੇ ਤੇ ਹੈਗਾ ਸਰਫ ਪਾ, ਪਾਣੀ ਪਾ।
ਆ ਤਾਂ ਨਹੀਂ ਧੋਂਦੀ ਓਏ, ਗੋਹਾ ਸਿੱਟਣ ਨੂੰ ਫੇਰ ਇਹੀ ਲਾ ਲੂ।
ਹੈ।
ਹਾਂ, ਕਿਹਨੂੰ ਕੱਪੜੇ?
ਕੁੱਟ ਦੇ ਇਹਨੂੰ।
ਸਾਰੇ ਕੱਪੜੇ ਦੇ ਉੱਪਰ ਪਾਣੀ ਪਾਓ ਹੈ, ਸਾਰੇ ਕੱਪੜਿਆਂ ਦੇ ਉੱਪਰ ਸਰਫ ਪਾਓ, ਬਸ ਪੈਰਾਂ ਨਾਲ ਮਲੋ, ਮਲ ਕੇ ਧੋ ਕੇ ਸੁੱਕਣੇ ਪਾ ਦੋ।
ਉਹਦੇ ਤੇ ਡੰਡਾ।
ਹਾਏ ਹਾਏ, ਪਾਣੀ ਨਹੀਂ ਗਰਮ ਹੋਇਆ ਹਾਲੇ ਚੰਗੀ ਤਰ੍ਹਾਂ। ਚਾਹ ਮਿਲ ਜਾਂਦੀ ਤਾਂ ਮਿੰਟ 'ਚ ਹੀ ਕੱਪੜੇ ਧੋਤੇ ਜਾਂਦੇ।
ਆਹ
ਮੇਰਾ ਬੱਚਾ ਆ ਜਾਵੇ, ਮੈਨੂੰ ਚਾਹ ਬਣਾ ਕੇ ਦੇ ਦੇਵੇ।
ਬੱਚੇ ਬੁੱਚੇ ਕਿੱਥੇ?
ਹਾਏ ਹਾਏ, ਸਾਹ ਚੜ ਗਿਆ ਮੈਨੂੰ ਅੱਜ, ਪਤਾ ਨਹੀਂ ਕਾਤੇ। ਰੋਟੀ ਨਹੀਂ ਉਹ ਹੋਈ ਹੈਗੀ। ਦਹੀਂ ਵੱਧ ਦੇਤਾ ਇਹਨਾਂ ਤੋਂ, ਦਹੀਂ ਮੰਗਿਆ ਸੀਗਾ ਮੇਰਾ, ਅੱਜ ਦਹੀਂ ਖਾਣ ਨੂੰ ਜੀ ਕੀਤਾ। ਮੈਂ ਇਹਨਾਂ ਨੂੰ ਕਿਹਾ ਦਹੀਂ ਲਿਆ ਦਿਓ, ਇਹਨਾਂ ਨੇ ਅੱਡੀ ਕੌਲੀ ਭਰ ਕੇ ਦੇਤੀ।
ਹੂੰ, ਉਹਦੇ ਕੋਲ।
ਲਓ ਜੀ, ਹੁਣ ਫ੍ਰੀ ਹੋਈ ਆ ਮੈਂ। ਟਾਈਮ ਪਤਾ ਕਿੰਨਾ ਹੋਇਆ? ਸਾਢੇ ਚਾਰ ਹੋ ਗਿਆ। ਥੱਕ ਗਈ ਮੈਂ, ਥੱਕ ਗਈ। ਇਹਨਾਂ ਨੂੰ ਕਹੋ, ਮੈਂ ਇਹਨਾਂ ਨੂੰ ਕਿਹਾ ਵੀ ਜਦੋਂ ਹੁਣ ਅਗਲੀ ਵਾਰੀ ਕੱਲ ਜਾਂ ਪਰਸੋਂ ਪਰਸੋਂ ਚੌਥੇ ਕੱਪੜੇ ਧੋਣੇ ਆ, ਮਸ਼ੀਨ ਠੀਕ ਹੋਣੀ ਚਾਹੀਦੀ ਆ।
ਇਹ ਮਸ਼ੀਨ ਤੇ ਫੇਲ ਆ।
ਮੈਂ ਇਹ ਮਸ਼ੀਨ ਫੇਲ ਆ ਮੈਨੂੰ।
ਐਲ ਜੀ ਦੀ ਵਧੀਆ ਐਲ ਜੀ ਦੇ
ਐਲ ਜੀ ਦੀ ਵਧੀਆ ਹੈ, ਮੈਂ ਫਾਈਵ ਜੀ,
ਭਾਈ ਜੀ, ਇਹ ਇਹ ਫੇਲ ਆ।
ਮੈਂ ਫੇਲ ਆ। ਮੈਂ ਥੱਕ ਗਈ। ਹੁਣ ਮੇਰੀ ਹਿੱਸੇ ਦੀ ਚਾਹ ਵੀ ਇਹ ਚੱਕ ਪੀ ਗਏ। ਹੁਣ ਚਾਹ ਹੋਰ ਬਣਨ ਲੱਗੀ ਆ ਮੇਰੇ ਲਈ। ਘੈਂਟ ਜੀ ਬਣਾਈ, ਮਿੱਠਾ ਘੱਟ ਰੱਖੀ, ਪਾਣੀ ਘੱਟ, ਦੁੱਧ ਵੱਧ, ਪੱਤੀ ਠੀਕ ਠੀਕ ਆ, ਮਿੱਠਾ ਜਮਾ ਹੀ ਨਹੀਂ, ਬਸ ਨਾ ਦੇ ਬਰਾਬਰ।
ਅਮਲੀ ਲੋਕ, ਅਮਲੀ ਲੋਕ
ਮਸਾਲਾ ਪਾ ਲਈ ਕੇ ਖਾਸਾ ਸਾਰਾ।
ਆਪ ਬਣਾ ਦੇ ਜਾਣੀ ਨਹੀਂ,
ਭੁੱਖ ਲੱਗੀ ਆ ਮੈਨੂੰ। ਜਿਹਾ ਨੇ ਵੀ ਆ ਕੇ ਸਕੂਲੋਂ ਤਾਂ ਰੋਜ਼ ਮੂੰਗਫਲੀ ਖਾ ਲੈਂਦਾ, ਰੋਟੀ ਰਾਟੀ ਖਾਣੀ ਛੱਡ ਜਾ।
ਆਪ ਤਾਂ ਬਣਾਣੀ ਨਹੀਂ।
ਇਹ ਮਸ਼ੀਨ ਗੇੜਾ ਘੱਟ ਦਿੰਦੀ ਆ।
ਲਾ ਮੇਰੇ ਹੱਥ ਦੁਖਣ ਲੱਗ ਗਏ ਕੱਪੜੇ ਧੋ ਧੋ ਕੇ, ਊਂ ਹੀ ਕਮਲੇ ਕਰਿਆ। ਇੱਕ ਤਾਂ ਪਹਿਲਾਂ ਤਾਂ ਆਦਤ ਹੁੰਦੀ ਸੀ, ਹੁਣ ਆਦਤਾਂ ਕਿੱਥੇ ਨੇ ਆਪਣੀਆਂ? ਆਦਤਾਂ ਵਿਗੜ ਗਈਆਂ, ਵਿਗੜ ਗਈਆਂ
ਠੀਕ ਆ ਜੀ।
ਬੱਲਾ ਅਮਲੀ ਵੇ, ਅਮਲੀ
ਨਾ। ਲਓ ਭਾਈ, ਫਿਰ ਇਹਨਾਂ ਦੇ ਵਿਊਵਰ ਕਹਿ ਦਿੰਦੇ ਆ, ਕਹਿੰਦੇ ਘੱਟ ਦਿਖਾਉਂਦੇ ਆ ਤੁਸੀਂ। ਬਾਹਲਾ ਸਾਊ ਪਰਸਨ ਅੱਜ ਮੇਰੇ ਨਾਲ ਬਾਹਲਾ ਔਖਾ ਹੋ ਕੇ ਲੜਿਆ।
ਕੀ ਲੜਿਆ ਮੈਂ?
ਜਦੋਂ ਕਹਿੰਦੇ ਸੀਗੇ, ਕਹਿੰਦੇ ਤੂੰ ਤੂੰ ਐਂ ਕਰਦੀ ਆਂ, ਤੂੰ ਐਂ ਕਰਦੀ ਆਂ, ਮੇਰੇ ਅੱਲਾ ਨਹੀਂ ਖੇਤ ਚੁੱਗਦੀਆਂ, ਮੇਰੇ ਉਹ ਨਹੀਂ ਉੱਗਦਾ, ਮੇਰੇ ਉਹ ਨਹੀਂ ਉੱਗਦਾ।
ਅਰੇ
ਦੱਸ ਕੀ ਮੈਂ ਫੜ ਕੇ ਰੋ ਕੇ ਆਉਣੀ ਆ ਵੀ ਉੱਗਿਓ ਨਾ?
ਉਹ ਮੈਂ ਤਾਂ ਗਊ ਆ।
ਓਏ ਹੋਏ ਗਊ, ਹਾਏ ਗਊ, ਜਿਹੇ ਜਿਹਾ ਗਊਆ ਪਾਸਾ ਤਾਂ ਹੋਰ ਹੋਣ ਕਹਿ ਕੇ ਗਊ ਸਾਂਭ ਦੇਤਾ ਘਰਦਿਆਂ ਨੇ।
ਮਾਂ,
ਹਾਂਜੀ, ਇੱਕ ਇਹਨੂੰ ਬਹੁਤ ਸਾਹ ਚੜਦਾ।
ਆਪ ਨਹੀਂ ਬਣਾ ਦੇ ਤੇ ਜਾਵੀ
ਕਦੋਂ ਕਿਉਂ ਮੈਂ ਕਿਉਂ ਬਣਾਵਾਂ?
ਹੁਣ।
ਆਪ ਕੱਪੜੇ ਧੋ ਲਓ ਆਪਦੇ, ਕੱਪੜੇ ਆਪਦੇ ਆਪ ਧੋ ਲਓ, ਠੀਕ ਹੈ।
ਕੀ ਬਣਾਉਣਾ?
ਮੈਂ ਕਿਹਾ ਗਿਆ ਉਹਨੇ ਕੱਪੜੇ ਦੋ।
ਹਾਏ ਮੈਂ ਥੱਕ ਗਈ ਓਏ, ਭੁੱਖ ਕਰਦੀ ਤਾਂ ਜ਼ਿਆਦਾ ਮੈਨੂੰ ਭੁੱਖ ਲੱਗੀ ਹੋਈ ਆ, ਛੇਤੀ ਛੇਤੀ ਦੇ ਦੋ ਕੁਝ ਖਾਣ ਨੂੰ।
ਓਹੋ, ਮੈਂ ਵੀ ਯਾਦ ਕਰਦੀ ਆ।
ਜਾਂ ਪੰਜੀਰੀ ਦੇ ਦੇ।
ਹਾਏ ਹਾਏ, ਇਹਨੂੰ ਮੈਨੂੰ ਨਹੀਂ ਪਤਾ ਕਹਿੰਦੀ ਤੁਸੀਂ ਆ ਵੀ ਸੋਹਣਾ ਜਾਂ ਨਹੀਂ।
ਹਾਏ ਮੰਜੀ ਚੱਕ ਕੇ ਲੈ ਕੇ ਆਓ ਅੰਦਰ, ਜਾਂ ਮੰਜੀ ਚੱਕ ਕੇ ਲੈ ਕੇ ਆਓ ਅੰਦਰ।
ਆ ਪੰਜੀਰੀ ਦੇ।
ਬੈਠਣ ਨੂੰ ਵੀ ਨਹੀਂ ਦਿੰਦੇ ਤੇ ਮੈਨੂੰ ਕਾਇਮ ਨਹੀਂ ਕਹਿੰਦੇ ਵੀ ਥੱਕ ਕੇ ਆਈ ਆ, ਬਹਿ ਜਾ।
ਯਾਰ ਕੀ ਹੈ, ਪਜਾਮਾ ਜਿਹਾ ਨਹੀਂ ਲੋੜ
ਥੱਕ ਗਈ ਮੈਂ। ਤੇ ਹੋਰ ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਹੋ ਸਾਰੇ?
ਠੀਕ ਹੀ ਨੇ, ਕਦੇ ਗਰਮੀ ਆ ਜਾਂਦੀ, ਕਦੇ ਠੰਡ।
ਠੀਕ ਏ ਨੇ। ਹਾਂ, ਜਦੋਂ ਕੱਪੜੇ ਧੋਂਦੀ ਸੀਗੀ ਉਦੋਂ ਤਾਂ ਮੈਨੂੰ ਉਹ ਲੱਗਿਆ
ਸਭ ਠੀਕ ਠਾਕ ਨੇ।
ਸਭ ਠੀਕ ਠਾਕ ਨੇ। ਉਦੋਂ ਤਾਂ ਮੈਨੂੰ ਨਾ ਇੰਨੀ ਜ਼ਿਆਦਾ ਉਹ ਲੱਗੀ ਗਰਮੀ, ਹਾਏ ਰੱਬਾ, ਕਿਧਰੇ ਕੋਟੀਆਂ ਖੋਲ, ਕਿਧਰੇ ਸਵੈਟਰ ਖੋਲ, ਇੰਨੀ ਜ਼ਿਆਦਾ ਉੱਥੇ ਗਰਮੀ ਲੱਗੀ ਮੈਨੂੰ, ਸਿੱਧਾ ਸੂਰਜ ਪੈਂਦਾ ਸੀ।
ਤੁਸੀਂ ਸਵਾ ਹੋ
ਸੂਰਜ ਸਿੱਧਾ ਪੈਂਦਾ ਪਿਆ।
ਅੱਜ ਵਿਟਾਮਿਨ ਡੀ ਤਾਂ ਪੂਰਾ ਹੋ ਗਿਆ।
ਅੱਜ ਹਵਾ ਨਹੀਂ ਚੱਲਦੀ ਸੀ।
ਅੱਜ ਧੁੱਪ ਚ ਪੈ ਪੈ ਕੇ ਮੈਂ ਥੱਕ ਗਈ।
ਕਬੂਤਰੀ ਕਬੂਤਰੀ ਆਨੀ ਆ ਫੇਰ ਅੰਦਰ ਵੜ ਕੇ।
ਕਮੈਂਟ ਕਰ ਦਿਆ ਕਰੋ ਵੀਡੀਓ ਤੇ, ਕੀ ਹੋਇਆ ਤੁਹਾਨੂੰ ਸਾਰਿਆਂ ਨੂੰ, ਸ਼ੇਅਰ ਕਰ ਦਿਆ ਕਰੋ।
ਸ਼ੇਅਰ ਕਰ ਦਿਆ ਕਰੋ ਜੀ।
ਤੇਰਾ ਕਮੈਂਟ ਨਹੀਂ ਕਰਦੇ, ਸ਼ੇਅਰ ਨਹੀਂ ਕਰਦਾ।
ਹਾਂ, ਗੱਲ ਤਾਂ ਸਹੀ ਜੇ ਨਾ ਦੇਖ ਕੇ ਲੰਘ ਜਾਂਦੇ ਆ, ਐਂ ਦੇਖਣ ਆਉਂਦੇ ਆ, ਐਂ ਲੰਘ ਜੋ ਦੇਖ ਕੇ।
ਦੱਸਿਆ ਕਰੋ ਵੀਡੀਓ ਵਧੀਆ ਬਣਾਉਂਦੇ ਨੇ।
ਚਲੋ ਕੋਈ ਗੱਲ ਨਹੀਂ, ਰੱਬ ਭਲਾ ਕਰੇ ਸਭ ਦਾ ਹੀ। ਕਿੰਨਾ ਕੁ ਟਾਈਮ ਲੱਗੂ ਵੀਰੇ ਚਾਹ ਨੂੰ?
ਚਾਹ ਚ ਮਾੜਾ ਜਿਹਾ ਮਿੱਠਾ ਪਾ ਦੀ, ਅਜੇ ਤਾਂ ਮਿੱਠੇ ਨਹੀਂ।
ਮਿੱਠਾ ਮੈਂ ਤਾਂ ਕਹਿੰਦੀ ਹੁੰਦੀ ਹਾਂ ਘੱਟ ਪਾਓ। ਮੈਨੂੰ ਮਿੱਠਾ ਪਤਾ ਨਹੀਂ, ਜਦੋਂ ਦੀ ਮੈਂ ਬਿਮਾਰ ਹੋਈ ਆ ਉਦੋਂ ਦੀ ਮਿੱਠਾ ਬਹੁਤ ਘੱਟ ਕਰਤਾ ਮੈਂ। ਪਹਿਲਾਂ ਮੈਂ ਬਹੁਤ ਮਿੱਠਾ ਪੀਂਦੀ, ਹੁਣ ਤਾਂ ਨਾ ਦੇ ਬਰਾਬਰ ਆ।
ਘੱਟ ਪਾਈਆਂ ਨੇ।
ਕਈ ਵਾਰ ਤਾਂ ਮੈਂ ਫਿੱਕੀ ਚਾਹ ਵੀ ਪੀ ਲੈਂਦੀ ਹਾਂ। ਹੁਣ ਕੱਲ ਕੱਲ ਸਵੇਰੇ ਸਾਜਰੇ ਮੈਂ ਚਾਹ ਬਣਾਈ, ਮੈਂ ਭੁੱਲ ਗਈ ਆਪਦੀ ਚਾਹ ਦੇ ਵਿੱਚ ਮਿੱਠਾ ਪਾਉਣਾ। ਜਦੋਂ ਮੈਂ ਪੀਣ ਲੱਗੀ ਉਹ 'ਚ ਮਿੱਠਾ ਨਾ, ਅੱਧੀ ਕੁ ਪੀ ਗਈ, ਫਿਰ ਉੱਕਣੇ ਫਿਰ ਅੱਧੀ ਕੁ 'ਚ ਮਿੱਠਾ ਪਾਇਆ। ਹੁਣ ਠੰਡ ਲੱਗਦੀ ਆ।
ਰੀਤ ਪਾ ਕੇ ਕੋਈ
ਸ਼ਾਮ ਨੂੰ ਕੀ ਬਣਾਉਣਾ, ਕੀ ਖਾਣਾ? ਪੰਜ ਵੱਜ ਗਏ, ਸਾਢੇ ਚਾਰ ਹੋ ਗਏ।
ਕੀ ਬਣਾਈਏ?
ਲੈ ਧਾਰਾ ਚੋਈਏ।
ਹੱਥਾਂ ਦਾ ਹੀ ਕੰਮ।
ਮੈਂ ਗਈ ਥੱਕ, ਮੈਂ ਰਜਾਈ 'ਚ ਵੜ ਕੇ ਹੁਣ ਸੌਣ ਲੱਗੀ ਆ, ਮੇਰੀ ਵੇਟ ਨਾ ਕਰਿਓ।
ਤਾਂ ਠੀਕ ਆ ਤੂੰ।
ਮੈਂ ਅੱਜ ਨਾ ਆਵਾਂ, ਚਲੋਗੇ? ਚਲੋ ਮੈਂ ਚਾਹ ਚੂ ਪੀ ਲਵਾਂ, ਫਿਰ ਦੇਖਦੇ ਆ ਕੀ ਖਾਣ ਨੂੰ ਬਣਾਉਨੇ ਆ।
ਦੇਖ ਲੈ।
ਹਾਂ, ਚਾਹ ਨਾ ਮੈਨੂੰ ਪੰਜੀਰੀ ਹੈਂ।
ਪਲਿਆਟ ਡੰਗਰ ਦਾ ਇਹੀ ਪੰਗਾ, ਦੋ ਬੰਦਿਆਂ ਬਿਨਾਂ
ਮੱਝ ਦੇ ਮੂਹਰੇ ਖੜ ਕੇ ਮੱਝ ਚਵਾਉਣੀ ਪੈਂਦੀ ਆ।
ਸੱਜਰ ਹੋ ਗਿਆ ਬਣਾ।
ਮੱਝ ਦੇ ਮੂਹਰੇ ਮੱਝ ਖੜਦੀ।
ਮੇਰੀ ਤਾਂ ਲਾ ਦੇ ਮੈਨੂੰ ਨਿੰਦੀ ਜਾਂਦੀ ਆ। ਅੱਜ ਪਰਮ ਪਤਾ ਕੀ ਕਹਿੰਦਾ? ਕਹਿੰਦਾ ਅਸੀਂ ਕਿਹੜਾ ਡੈਡੀ ਦਾ ਰਿਸ਼ਤਾ ਲੈ ਕੇ ਗਏ ਸੀ।
ਚੱਲ।
ਨਹੀਂ, ਇਹ ਲੈ ਜਾਂਦਾ।
ਸੰਜੋਗ ਭਿੜ ਗਏ ਜੀ।
ਸੰਜੋਗ ਭਿੜ ਗਏ, ਭਿੜ ਗਏ।
ਉਹ ਜਦ ਭਿੜ ਗਏ ਸੀ, ਹੁਣ ਰੋਜ਼ ਭਿੜ।
ਹੁਣ ਰੋਜ਼ ਭਿੜਦੇ ਨੇ।
ਹੁਣ ਦਿਹਾੜੀ ਚ ਚਾਰ।
ਹੁਣ ਤੁਸੀਂ ਫੇਰ ਚਾਹ ਪੀਣੀ ਆ? ਫੇਰ ਬਹਿ ਕੇ ਮੇਰੇ ਨਾਲ ਪੀਣੀ, ਇੰਨੀ ਕੁ ਪੀਉ।
ਇੰਨੀ ਕੁ ਪੀਉ ਨਸ਼ਾ ਡਾਊਨ ਆ।
ਇਹ ਚਾਹ ਪੀਣ ਲੱਗੇ ਭਾਈ, ਠੰਡ ਮੰਨਦੇ ਨੇ। ਸਵੇਰੇ ਸਵੇਰੇ ਕਹਿੰਦੇ ਮੈਂ ਚਾਹ ਪੀਣੀ, ਫਿਰ ਦਿਨੇ ਵੀ ਪੀਣ ਲੱਗੇ, ਮੈਂ ਥੱਕ ਜਾਂਦਾ ਕਹਿੰਦੇ।
ਥੋੜੀ ਜਿਹੀ ਪੀਣਾ, ਮੈਂ ਤਾਂ ਤੜਕੇ ਪੀਤੀ ਨਹੀਂ ਆ ਤੂੰ।
ਚਲੋ ਚਾਹ ਪੀ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਆ ਗਈ ਚਾਹ, ਪੰਜੀਰੀ ਗਰਮ ਕਰਕੇ ਤੇ ਨਾਲ ਚਾਹ ਪੀਵਾਂ ਕਾਹਦੇ ਨਾਲ?
ਕੱਪ ਦੇ ਹੁਣ ਕੀ ਆ ਉੱਤੇ ਉਹਦੇ?
ਕੋਈ ਕੌਲੀ ਗਲਾਸ ਤਾਂ ਦੇ ਦੇ। ਚਾਹ ਕਾਹਦੇ ਨਾਲ? ਮੈਨੂੰ ਪੰਜੀਰੀ ਘੱਟ ਖਾਣ ਨੂੰ ਜੀ ਕਰਦਾ, ਚਾਹ ਵੱਧ ਪੀਣ ਨੂੰ ਜੀ ਕਰਦਾ। ਲਓ ਜੀ, ਤੁਸੀਂ ਵੀ ਖਾਓ ਪੰਜੀਰੀ, ਨਾਲੇ ਗਰਮ ਕਰਤੀ।
ਲਓ।
ਕਿਵੇਂ ਗਰਮ ਕਰਤੀ ਪਰ ਮੈंने ਪੰਜੀਰੀ?
ਬਹੁਤ ਭੁੱਖ ਲੱਗ ਰਹੀ ਹੈ।
ਇੰਡਕਸ਼ਨ ਤੇ ਰੱਖ ਕੇ।
ਇੰਡਕਸ਼ਨ ਤੇ ਰੱਖਦੀ ਆ,
ਹੂੰ, ਤੇ ਕੌਲੀ ਮੱਚ ਜਾਂਦੀ ਸੀ, ਦੁੱਧ ਦੇ ਰੱਖੀ ਹੋਈ ਸੀ।
ਗਰਮ ਗਰਮ ਦੁੱਧ ਤੇ ਜੱਗ ਤੇ ਰੱਖਦੀ।
ਹੁਣ ਕਦੇ ਚੱਲਦਾ ਦੁੱਧ ਤੇ।
ਬੋਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਅੱਜ ਆਪਣੇ ਇੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ, ਇਹਨਾਂ ਨੂੰ ਅਸੀਂ ਤਾਂ ਅੱਲਾਂ ਬੋਲਦੇ ਆ। ਦੇਖੋ, ਜੁਝਾਰ ਦੀ ਬਾਂਹ ਜਿੱਡੀ ਆ। ਜੁਝਾਰ ਦੇਖੀ ਮੈਚ ਕਰਕੇ ਤੇਰੀ ਬਾਂਹ ਤੋਂ ਬਾਂਹ ਤੋਂ ਥੋੜ੍ਹੀ ਛੋਟੀ ਆ। ਜੁਝਾਰ ਦੀ ਬਾਂਹ ਜਿੱਡੀ ਅੱਲ ਲੱਗੇ ਆਈ ਆ ਜੀ ਅੱਲਾ। ਤੇ ਆਹ ਵਾਲੀ ਜਿਹੜੀ ਜੁਝਾਰ ਦਿਖਾਉਂਦਾ, ਜੁਝਾਰ ਕੱਕੜੀ ਦਿਖਾਇਓ। ਇਹ ਕੱਕੜੀ ਆ ਜੀ ਤੇ ਮਿਰ ਵਿੱਚ ਮਿਰਚਾਂ ਵੀ ਨੇ। ਆ ਦੇਖੋ, ਇੰਨੀ ਸਬਜ਼ੀ ਆਪਣੇ ਅੱਜ ਲੱਗੇ ਆ ਜੀ। ਦੇਖੋ, ਮਿਰਚਾਂ, ਕੱਕੜੀਆਂ ਤੇ ਅੱਲਾਂ ਅੱਜ ਆਪਾਂ ਤੋੜ ਲਿਆ ਏ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਨੂੰ ਤਾਂ ਆਪਾਂ ਕੱਕੜੀਆਂ ਨੂੰ ਤਾਂ ਸਲਾਦ ਨਾਲ ਖਾ ਸਕਦੇ ਹਾਂ, ਰੋਟੀ ਦੇ ਨਾਲ ਖਾ ਲਓ, ਉੱਦਾਂ ਵੀ ਖਾ ਲੈਂਦੇ ਹਾਂ ਅਸੀਂ ਤਾਂ। ਜੁਝਾਰ ਵੀ ਖਾ ਲੈਂਦਾ, ਮੈਂ ਵੀ ਖਾ ਲੈਂਦੀ ਹੁੰਦੀ ਹਾਂ।
ਮਟਰ।
ਤੇ ਇਹ ਟਮਾਟਰ, ਉਹ ਹਾਂ ਸੱਚ, ਅਸੀਂ ਤੁਹਾਨੂੰ ਹਰੇ ਟਮਾਟਰ ਵੀ ਦਿਖਾਉਣੇ ਭੁੱਲ ਗਏ ਸੀ। ਬਾਕੀ ਸਭ ਲੋਕਾਂ ਦੇ ਤਾਂ ਰੈੱਡ ਹੁੰਦੇ ਆ, ਸਾਡੇ ਤਾਂ ਗਰੀਨ ਹੀ ਆ। ਇਹਨੂੰ ਅਸ ਇਹ ਪਤਾ ਨਹੀਂ ਕਿਉਂ ਪੱਕਦੇ ਨਹੀਂ ਗੇ, ਕੱਚੇ ਹੀ ਰਹਿੰਦੇ ਆ ਹਰੇ ਟਮਾਟਰ। ਇਹ ਕਾਫੀ ਦਿਨ ਦਾ ਇੰਨਾ ਕੁ ਲੱਗਿਆ ਸੀ, ਫਿਰ ਅੱਜ ਅਸੀਂ ਤੋੜ ਲਿਆ। ਸ਼ਾਇਦ ਦੋ ਆ ਵਿੱਚ ਤੇ ਤਿੰਨ, ਹਾਂ ਜੁਝਾਰ ਕਹਿੰਦਾ ਤਿੰਨ ਨੇ।
ਤਿੰਨ ਨੇ।
ਹਰੀਆਂ ਮਿਰਚਾਂ ਤੋੜ ਲਿਆਂਦੀਆਂ ਅਸੀਂ ਤੇ ਅੱਜ ਆਪਾਂ ਬਣਾਵਾਂਗੇ ਜੀ ਸਬਜ਼ੀ। ਤੇ ਆਪਾਂ ਸਬਜ਼ੀ ਦੀ ਰੈਸਪੀ ਵੀ ਸ਼ੁਰੂ ਕਰ ਹੀ ਦੇਣੀ ਆ।
ਇਹ ਮੇਰੀ ਬੜੀ ਕੁੱਕੜੀ, ਮੇਰੀ ਬੜੀ ਕੁੱਕੜੀ, ਕੁੱਕੜੀ ਨੂੰ ਤੋਲਿਆ।
ਸਬਜ਼ੀ ਦੀ ਰੈਸਪੀ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ।
ਇਹ ਛਾਪਾ ਯਾਰ ਇਹਦਾ ਪਾਈਪ ਦਾ।
ਚਲੋ ਠੀਕ ਹੈ ਜੀ, ਓਕੇ।